ਉਹ ਬੈਠਾਂਗੇ ਤੇ ਮੈਂ ਕਹਦੇ।
ਚੂਰੀ ਕਰੋ ਮਾੜਾ, ਧੂੰਆਂ ਧਾਵਾਂ ਨਿਕਲੇ ਅੰਦਰ।
ਇਹ ਕੋਈ ਅਚਨਚੇਤ ਹੀ ਅੱਗ ਲੱਗੀ ਆ ਤੇ ਜਿਹੜਾ ਨੀਚੇ ਵਾਲਾ ਕਮਰਾ ਉਹ ਸਾਰਾ ਮਤਲਬ ਸੜ ਗਿਆ। ਮੰਦਰ ਸੀਗਾ, ਦਰਬਾਰ, ਉਹ ਵੀ ਸਾਰਾ ਤਹਿਸ ਨਹਿਸ ਹੋ ਗਿਆ। ਤੇ ਗਾਂਧੀ ਚੌਕ ਕੰਮ ਸੀਗਾ, ਮੈਂ ਉੱਧਰ ਗਿਆ ਸੀ ਤੇ ਮਗਰ ਮਿਸਿਸ ਦਾ ਫੋਨ ਆਇਆ ਵੀ ਘਰ ਅੱਗ ਲੱਗੀ ਹੈ। ਤੇ ਮੈਂ ਫਟਾਫਟ ਆਪਣੇ ਸੱਜਣਾ ਮਿੱਤਰਾਂ ਨੂੰ, ਪਲਾਜ਼ਾ ਸਾਹਿਬ ਨੂੰ, ਜਿੰਨੇ ਵੀ ਆਪਣੇ ਸੱਜਣ ਸੀ ਉਹਨਾਂ ਨੂੰ ਲਾਗੋਂ ਫੋਨ ਕੀਤਾ। ਬੋਬੀ ਭਾਜੀ, ਇੱਥੇ ਕਮਿਊਨਿਟੀ ਹਾਲ ਤੋਂ ਬੰਦਾ ਕਾਲੀ ਕਾਲੀ ਦੱਸਣ ਡਏ ਆ, ਪਰ ਉਹਨੇ ਕਹਿੰਦੇ ਬਹੁਤ ਬੇਪਰਵਾਹ ਕਰਕੇ ਹੈ। ਕਿਹੜਾ ਨੂੰ ਬੁਲਾਇਆ? ਬੁਲਾ ਲਓ, ਬੁਲਾ ਲਓ। ਉਹਨੇ ਬੜੀ ਹਿੰਮਤ ਕੀਤੀ ਆ ਬੰਦੇ ਨੇ ਸਭ ਤੋਂ ਪਹਿਲਾਂ ਕਿ ਜਿੰਨੇ ਸੇਕ ਦੀ ਪਰਵਾਹ ਨਹੀਂ ਕੀਤੀ, ਜਿਹੜੇ ਸੇਕ 'ਚ ਮੈਂ ਵੀ ਆ ਕੇ ਨਹੀਂ ਜਾ ਸਕਿਆ, ਉਹਨੇ ਉਸ ਤੋਂ ਪਹਿਲਾਂ ਹੀ ਸੇਕ ਦੇ ਵਿੱਚ ਜਾ ਕੇ ਤੇ ਪਾਣੀ ਦੀਆਂ ਬਾਲਟੀਆਂ। ਕੌਣ ਹੈ ਕਾਲੀ ਹੈ? ਹਾਂਜੀ, ਚਲੋ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ। ਇਸ ਬੰਦੇ ਨੇ ਹਿੰਮਤ ਵਿਖਾਈ ਆ ਤੇ ਚਲੋ ਹਿੰਮਤੀ ਬੜੇ ਸਾਡੇ।
ਕਿੰਨੀ ਦੇਰ ਚ ਫਾਇਰ
ਇਹ ਫਾਇਰ ਸਟੇਸ਼ਨ ਗੱਡੀਆਂ ਦੋ ਆ ਗਈਆਂ ਉਸੇ ਵੇਲੇ। ਮੁੰਡਿਆਂ ਨੇ ਜਦੋਜਹਿਦ ਕਰਕੇ ਪਾਈਪ ਵਿਛਾ ਕੇ ਤੇ ਅੰਦਰ ਅੱਗ ਸੀਗੀ, ਉਸ ਤੇ ਕੰਟਰੋਲ ਕੀਤਾ। ਜੇ ਥੋੜਾ ਜਿਹਾ ਲੇਟ ਇਤਲਾਹ ਮਿਲਦੀ ਤੇ ਇਹ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਸੀ। ਹੁਣ ਇਹਨਾਂ ਦੇ ਪੂਜਾ ਰੂਮ ਆ, ਉਹਦੇ ਵਿੱਚ ਜਿਹੜੀ ਅੱਗ ਸੀਗੀ।